ਫਲੈਸ਼ ਬੰਦ ਕਰਨਾ ਇਹਨੇ ਕਿਹਦੀ ਫੋਟ ਹੈ ਉਦੇ ਫਲੈਸ਼ ਬੰਦ ਕਰਨਾ ਆਸਾਮੀ ਕਿ ਸੰਦੇਖ ਕਿਦੇ

ਕੱਲ ਸਾਡੀ ਸ਼ਾਹਕੋਟ 서ਵਡਿਜ਼ਨ ਦੇ ਵਿੱਚ ਸਾਡੀਆਂ ਟੀਮਾਂ ਨੂੰ ਕਾਫੀ ਸਫਲਤਾ ਮਿਲੀ ਜਦੋਂ ਇਹਨਾਂ ਨੇ ਇੱਕ ਟਰੱਕ ਨੂੰ ਰੋਕ ਕੇ ਚੈੱਕ ਕੀਤਾ ਤੇ ਉਹਦੇ ਵਿੱਚੋਂ ਇੱਕ ਕੁਆਂਟਲ 2 ਕਿਲੋ 102 ਕਿਲੋਗ੍ਰਾਮ ਜਿਹੜੀ ਐ ਪੌਪੀ ਹਸਕ ਓਕੇ ਕਹਿ ਦਿੰਨੇ ਆ ਅਸੀਂ ਉਹ ਬਰਾਮਦ ਹੋਈ ਇਹਦੇ ਵਿੱਚ ਸਾਡੇ ਕੋ ਸਪੈਸੀਫਿਕ ਇਨਫੋਰਮੇਸ਼ਨ ਸੀ ਸਾਡੀਆਂ ਟੀਮਾਂ ਕੋ ਵੀ ਇੱਕ ਟਰੱਕ ਜਿਹੜਾ ਹੈਗਾ ਮੋਗੇ ਸਾਈਡ ਤੋਂ ਆ ਰਿਹਾ ਹੈਗਾ ਤੇ ਇਹਦੇ ਵਿੱਚ ਕੰਟਰਾਬੰਗ ਹੋ ਸਕਦਾ ਇਮੀਡੀਏਟਲੀ ਐਸਪੀ ਇਨਵੈਸਟੀਗੇਸ਼ਨ ਦੀ ਅਗਵਾਈ ਚੇਕ ਟੀਮ ਦਾ ਗਠਨ ਕੀਤਾ ਗਿਆ ਡੀਐਸਪੀ ਸ਼ਾਹਕੋਟ ਉਹਨਾਂ ਦੀ ਟੀਮ ਉਹਨਾਂ ਨੇ ਇਹਨੂੰ ਇੰਟਰਸੈਪਟ ਕੀਤਾ ਟਰੱਕ ਨੂੰ ਔਰ ਇਹਦੀ ਚੈਕਿੰਗ ਕੀਤੀ ਗਈ ਔਰ ਜਿਹੜੀ ਮੇਨ ਗੱਲ ਦੱਸਣ ਵਾਲੀ ਆ ਵੀ ਇਹਨਾਂ ਨੇ ਇੰਨੀ ਫੂਲ ਪ੍ਰੂਫ ਕੈਵਿਟੀ ਬਣਾਈ ਹੋਈ ਸੀ ਉਹਦੇ ਵਿੱਚ ਤੇ ਜੇ ਤੁਸੀਂ ਉਹਨੂੰ ਖਾਲੀ ਵੀ ਕਰਾ ਕੇ ਦੇਖ ਲਓ ਟਰੱਕ ਨੂੰ ਤਾਂ ਤੁਹਾਨੂੰ ਪਤਾ ਨਹੀਂ ਲੱਗਦਾ ਸੀਗਾ ਵੀ ਇਹਦੇ ਵਿੱਚ ਕੋਈ ਗੱਲ ਛੁਪਾਈ ਗਈ ਇਕੋ ਨੇ ਅੰਦਰ ਲੈ ਇੱਕ ਤਹਿਖਾਨਾ ਕਹਿ ਦੋ ਬਣਾਇਆ ਹੋਇਆ ਸੀਗਾ ਜਿਹਦੇ ਵਿੱਚ ਉਹਨਾਂ ਨੇ ਇਹ ਸਾਰਾ ਜਿਹੜਾ ਕਾਉਂਟਰਾਬਾਂਡ ਹੈ ਉਹ ਛਪਾਇਆ ਹੋਇਆ ਸੀ ਔਰ ਉਸ ਤੋਂ ਬਾਅਦ ਜਦੋਂ ਇਹਨਾਂ ਨੇ ਚੰਗੀ ਤਰੀਕੇ ਦੇ ਨਾਲ ਚੈਕਿੰਗ ਕੀਤੀ ਇੰਟਰੋਗੇਸ਼ਨ ਕੀਤੀ ਜਿਹੜੇ ਦੋ ਬੰਦੇ ਅਰੈਸਟ ਕੀਤੇ ਇਹਨਾਂ ਨੇ ਫਿਰ ਉਹ ਕਨਫੈਸ ਕੀਤਾ ਵੀ ਅਸੀਂ ਇਹ ਇੱਕ ਤਹਿਖਾਨਾ ਬਣਾ ਕੇ ਤੇ ਇਸ ਤਰੀਕੇ ਦੇ ਨਾਲ ਇਹ ਮੱਧ ਪ੍ਰਦੇਸ਼ ਤੋਂ ਰਾਜਸਥਾਨ ਤੋਂ ਅੱਗੇ ਵੀ ਅਸੀਂ ਗੇੜੇ ਲਾਏ ਆ ਤੇ ਅਸੀਂ ਉੱਥੋਂ ਸਸਤੀ ਜਿਹੜੀ ਹੈਗੀ ਆ ਪੁੱਕੀ ਲੈ ਕੇ ਤੇ ਇੱਥੇ ਮਹਿੰਗੇ ਭਾਅ ਤੇ ਰੇਟ 'ਚ ਵੇਚਦੇ ਆ ਇਨਾਂ ਦੇ ਨਾਲ ਇਹ ਦੋ ਬੰਦੇ ਜਿਹੜੇ ਅਸੀਂ ਅਰੈਸਟ ਕੀਤੇ ਹੈਗੇ ਆ ਇਹਨਾਂ ਦੇ ਨਾਮ ਹੈਗੇ ਆ ਹਰਪ੍ਰੀਤ ਉਰਫ ਹੈਪੀ ਇਹ ਕਥੂ ਨੰਗੜ ਅੰਮ੍ਰਿਤਸਰ ਦਾ ਰਹਿਣ ਵਾਲਾ ਔਰ ਇਹਦੇ ਨਾਲ ਜਿਹੜਾ ਵਰਿੰਦਰ ਉਰਫ ਰਾਜੂ ਹੈਗਾ ਉਹ ਤਲਵੰਡੀ ਚੌਧਰੀਆ ਸੁਲਤਾਨਪੁਰ ਲੋਧੀ ਡਿਸਟ੍ਰਿਕਟ ਪੂਠਲਾ ਦਾ ਰਹਿਣ ਵਾਲਾ ਇਹਨਾਂ ਦੇ ਇਨਟੈਰੋਗੇਸ਼ਨ ਤੇ ਦੋ ਬੰਦੇ ਅਰੈਸਟ ਕਰ ਲਏ ਗਏ ਆ ਔਲਰੇਡੀ ਇਹਨਾਂ ਦੀ ਇਨਟੈਰੋਗੇਸ਼ਨ ਤੇ ਆਇਆ ਦੋ ਹੋਰ ਜਿਹੜੇ ਮੇਨ ਅਕਿਊਜ਼ਡ ਹੈਗੇ ਨੇ ਇੱਕ ਸੋਨੂ ਦੋਲੇਵਾਲ ਦਾ ਇੱਕ ਬੜਾ ਨਟੋਰੀਅਸ ਪਿੰਡ ਹੈਗਾ ਮੋਗੇ ਦੇ ਵਿੱਚ ਪੈ ਜਾਂਦਾ ਕੋਟੇ ਸੇਖਾਂ ਤੇ ਇੱਕ ਸੱਚਾ ਪਿੰਡ ਪਿੰਦਾ ਸੁਲਤਾਨਪੁਰ ਲੋਧੀ ਚ ਤੇ ਉੱਥੇ ਦਾ ਕਰਨ ਨਾਮ ਦਾ ਬੰਦਾ ਹੈਗਾ ਜਿਹੜੇ ਦੋ ਬੰਦੇ ਇਹਨਾਂ ਨੇ ਦੱਸੇ ਵੀ ਜਿਨ੍ਹਾਂ ਦਾ ਇਹਦੇ ਵਿੱਚ ਸਾਰਾ ਕਾਉਂਟਰਬਾਂਡ ਦੇ ਵਿੱਚ ਮਿਲੀਪੁਕਸੀ ਗਿਆਪਸਤੇ ਵਿੱਚ ਇਹਨਾਂ ਦਾ ਸਾਰਾ ਨੈਟਵਰਕ ਸੀਗਾ ਜਦੋਂ ਹੋਰ ਡਗਾਈ ਦੇ ਨਾਲ ਇਹਦੀ ਤਫਤੀਸ਼ ਕੀਤੀ ਗਈ ਕੇਸ ਦੀ ਤੋ ਬੜਾ ਸਨਸਨੀਖੇਜ ਖੁਲਾਸਾ ਹੋਇਆ ਵੀ ਜਿਹੜੇ ਇਹਨਾਂ ਦੇ ਕਿੰਗਪਿੰਨ ਸੀਗੇ ਜਿਹੜੇ ਮੇਨ ਬੰਦੇ ਸੀਗੇ ਜਿਨ੍ਹਾਂ ਦਾ ਇਹ ਸਾਰਾ ਸਪਲਾਈ ਨੈਟਵਰਕ ਸੀਗਾ ਉਹ ਤਿੰਨ ਬੰਦੇ ਦੋ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੈਠ ਕੇ ਉੱਥੋਂ ਆਪਰੇਟ ਕਰ ਰਹੇ ਸੀ ਇੱਕ ਬੰਦਾ ਕਪੂਰਥਲਾ ਜੇਲ੍ਹ ਦੇ ਵਿੱਚ ਸੀਗਾ ਔਰ ਦੋ ਬੰਦੇ ਜਿਹੜੇ ਉਹ ਗੋਇੰਦਵਾਲ ਦੀ ਜੇਲ੍ਹ ਦੇ ਵਿੱਚ ਸੀਗੇ ਜਦੋਂ ਇੰਟੈਰੋਗੇਸ਼ਨ ਕਰਕੇ ਉਹਨਾਂ ਦਾ ਸਾਰਾ ਅਸੀਂ ਚੈੱਕ ਕੀਤਾ ਰਿਕਾਰਡ ਉਹਨਾਂ ਦਾ ਐਨਲਿਸਿਸ ਕੀਤਾ ਜਿਹੜਾ ਟੈਕਨੀਕਲ ਡਾਟਾ ਹੈਗਾ ਉਥੋਂ ਇਹ ਗੱਲ ਸਾਹਮਣੇ ਆਈ ਵੀ ਉਹ ਇਹਨਾਂ ਨੂੰ ਡਾਇਰੈਕਸ਼ਨ ਦਿੰਦੇ ਸੀਗੇ ਉਹਨਾਂ ਦੀ ਡਾਇਰੈਕਸ਼ਨ ਦੇ ਉੱਪਰ ਇਹ ਬੰਦੇ ਸਾਰੇ ਥੈਲਡੀ ਟੀਮ ਜਿਹੜੀ ਹੈਗੀ ਆ ਉਹ ਕੰਮ ਕਰਦੀ ਸੀ ਅਸੀਂ ਸਾਰੇ ਬੰਦਿਆਂ ਨੂੰ ਉਹਨਾਂ ਨੂੰ ਜਿਹੜੇ ਜੇਲ੍ਹ ਦੇ ਵਿੱਚ ਕਿਊਜ਼ਡੇ ਉਹਨਾਂ ਨੂੰ ਵੀ ਨਾਮਿਨੇਟ ਕੀਤਾ ਹੈਗਾ ਟੋਟਲ 7 ਕਿਊਜ਼ ਜਿਹੜੇ ਹੈਗੇ ਆ ਇਸ ਕੇਸ ਦੇ ਵਿੱਚ ਅਸੀਂ ਉਹਨਾਂ ਨੂੰ ਮੁਰਜ਼ਮ ਬਣਾਇਆ ਹੈਗਾ ਉਹਨਾਂ ਚੋਂ ਦੋ ਰੈਸਟ ਕਰ ਲਏ ਗਏ ਦੋ ਬੰਦੇ ਬਾਹਰ ਨੇ ਜਿਹੜੇ ਇੱਕ ਡਿਸਟ੍ਰਿਕਟ ਮੋਗੇ ਦੇ ਰਹਿਣ ਵਾਲਾ ਔਰ ਇੱਕ ਕਪੂਰਥਲੇ ਦਾ ਰਹਿਣ ਵਾਲਾ ਔਰ ਤਿੰਨ ਬੰਦੇ ਆਲਰੇਡੀ ਜੇਲ੍ਹਾਂ ਚ ਜਿਨ੍ਹਾਂ ਨੂੰ ਪ੍ਰੋਡਕਸ਼ਨ ਬਰੰਡ ਤੇ ਲਿਆ ਕੇ ਇਸ ਕੇਸ ਦੇ ਵਿੱਚ ਅਰੈਸਟ ਕੀਤਾ ਜਾਵੇਗਾ ਔਰ ਜਿੰਨਾ ਇਹਨਾਂ ਦਾ ਨੈਟਵਰਕ ਹੈਗਾ ਟੋਟਲ ਸਪਲਾਈ ਚੇਨ ਆ ਉਹਦੇ ਬਾਰੇ ਪਤਾ ਕੀਤਾ ਜਾਵੇਗਾ ਸਾਡੀਆਂ ਟੀਮਾਂ ਨੇ ਬਹੁਤ ਅੱਛਾ ਕੰਮ ਕੀਤਾ ਹੈਗਾ ਇਹ ਮੱਧ ਪ੍ਰਦੇਸ਼ ਔਰ ਰਾਜਸਥਾਨ ਤੋਂ ਜਿਹੜੀ ਭੁੱਕੀ ਦੀ ਸਪਲਾਈ ਆ ਰਹੀ ਸੀ ਉਹਨੂੰ ਇਹਨਾਂ ਨੇ ਸਪਲਾਈ ਚੇਨ ਨੂੰ ਤੋੜਿਆ ਹੈਗਾ ਔਰ ਸਾਡੀ ਗਵਰਨਮੈਂਟ ਸਾਡੇ ਡੀਜੀਪੀ ਸਾਹਿਬ ਅਸੀਂ ਕਮਿਟਿਡ ਹੈਗੇ ਆ ਜਿਹੜਾ ਪੰਜਾਬ ਹੈਗਾ ਇਹਦੇ ਵਿੱਚੋਂ ਨਸ਼ਾ ਹਰ ਕੀਮਤ ਤੇ ਖਤਮ ਕੀਤਾ ਜਾਵੇ